ਤੁਸੀਂ ਪਿਆਜ਼ ਲੈਣਾ ਛੋਟਾ ਜਿਹਾ, ਹਾਫ ਮੈਂ ਬਰੀਕ ਬਰੀਕ ਜਿਹੜੀ ਗਾਜਰ ਕੱਟੀ ਆ, ਵਿੱਚ ਇਦਾਂ ਹੀ ਤੁਸੀਂ ਪਾ ਦੇਣੀ ਆ ਜੀ। ਠੀਕ ਹੈ ਜੀ, ਆਪਾਂ ਸਾਰੇ ਵੈਜ ਚੀਜ਼ ਬਣ ਕੇ ਰੈਡੀ ਹੋ ਗਈ ਹੈ। ਦੇਖੋ ਆਪਣੀ ਹਨਾ ਬਰੀਕ ਬਰੀਕ ਕੱਟਿਆ ਤੇ ਇੱਕ ਮੈਂ ਗ੍ਰੀਨ ਚਿੱਲੀ, ਜਿਹਨੂੰ ਆਪਾਂ ਹਰੀ ਮਿਰਚ ਕਹਿੰਦੇ ਆ, ਉਹ ਕੱਟੀ ਹੈ ਜੀ। ਘਰ ਦੇ ਵਿੱਚ ਬਣਾ ਕੇ ਤੁਸੀਂ ਜਦੋਂ ਮਰਜ਼ੀ ਤੁਸੀਂ ਇਹ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr. SAROAY FITNESS ਦੇ ਵਿੱਚ ਹੀ। ਸੋ ਦੋਸਤੋ, ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ, ਤੁਹਾਡਾ ਭਾਰ ਨਹੀਂ ਘਟਦਾ ਪਿਆ ਨਾ, ਤੁਸੀਂ ਕਹਿੰਦੇ ਪਏ ਵੀ ਯਾਰ ਅਸੀਂ ਇਹੋ ਜਿਹੀ ਕਿਹੜੀ ਚੀਜ਼ ਖਾਈਏ ਜਿਹਦੇ ਨਾਲ ਮਤਲਬ ਵੀ ਸਾਡਾ ਢਿੱਡ ਵੀ ਭਰ ਜੇ ਤੇ ਸਾਡਾ ਮਤਲਬ ਜਿਹੜਾ ਭਾਰ ਆ ਉਹ ਵੀ ਘਟਣਾ ਸ਼ੁਰੂ ਹੋ ਜੇ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹੀ ਹੈਲਦੀ ਤੇ ਵਧੀਆ ਚੀਜ਼ ਬਣਾ ਕੇ ਦੱਸਾਂਗਾ ਜਿਹਨੂੰ ਤੁਸੀਂ ਆਪਣੇ ਬ੍ਰੇਕਫਾਸਟ ਦੇ ਵਿੱਚ ਤੁਸੀਂ ਡੇਲੀ ਖਾ ਸਕਦੇ ਹੋ। ਉਹਦੇ ਨਾਲ ਕੀ ਹੈ ਕਿ ਤੁਹਾਡਾ ਬੋਡੀ weight ਆ ਜਿਹੜਾ, ਉਹਦੇ ਨਾਲ ਤੁਹਾਡਾ ਬੋਡੀ weight ਨਹੀਂ ਵਧੇਗਾ, ਸਗੋਂ ਤੁਹਾਡਾ ਜਿਹੜਾ ਭਾਰ ਆ ਉਹ ਘਟੇਗਾ ਹੀ ਘਟੇਗਾ, ਕਿਉਂਕਿ ਉਹਦੇ ਵਿੱਚ ਨਾ ਤਾਂ ਆਪਾਂ ਉਹ ਫੈਟ ਯੂਜ਼ ਕਰਨੀ ਹੈਗੀ, ਨਾ ਉਹਦੇ ਵਿੱਚ ਆਪਾਂ ਮਤਲਬ ਕਾਰਬੋਹਾਈਡਰੇਟ ਯੂਜ਼ ਕਰਨੇ ਹੈਗੇ। ਉਹਦੇ ਵਿੱਚ ਸਿਰਫ ਇਕੱਲਾ ਪ੍ਰੋਟੀਨ ਹੋਏਗਾ ਜੀ ਤੇ ਉਹਦੇ ਵਿੱਚ ਫਾਈਬਰ ਵਾਲੀਆਂ ਚੀਜ਼ਾਂ ਹੋਣਗੀਆਂ, ਯਾਨੀ ਕਿ ਗ੍ਰੀਨ ਵੈਜੀਟੇਬਲ ਹੋਣਗੇ। ਬਹੁਤ ਵਧੀਆ ਚੀਜ਼ ਆ ਉਹ। ਤੁਸੀਂ ਡੇਲੀ ਬਣਾ ਕੇ, ਤੁਸੀਂ ਚਾਹੇ ਤੁਸੀਂ ਮੇਲ ਹੋ ਜਾਂ ਫਿਰ ਤੁਸੀਂ ਫੀਮੇਲ ਹੋ, ਕੋਈ ਵੀ ਤੁਹਾਡੇ ਵਿੱਚੋਂ ਬਣਾ ਕੇ ਡੇਲੀ ਖਾ ਸਕਦਾ ਤੇ ਉਹ ਸਿਰਫ 4-5 ਮਿੰਟ ਦੇ ਵਿੱਚ ਬਣ ਜਾਂਦੀ ਹੈ ਹਨਾ। ਤੁਸੀਂ ਬਣਾ ਕੇ ਉਹਨੂੰ ਕੈਰੀ ਕਰਕੇ ਤੁਸੀਂ ਆਪਣੇ ਦਫ਼ਤਰ ਵਗੈਰਾ ਦੇ ਵਿੱਚ ਵੀ ਲੈ ਕੇ ਜਾ ਸਕਦੇ ਹੋ, ਜਾਂ ਫਿਰ ਤੁਸੀਂ ਸਵੇਰੇ ਉੱਠਣ ਸਾਰ ਤੁਸੀਂ ਉਹ ਫਸਟ ਮੀਲ ਆ ਜਿਹੜੀ ਤੁਸੀਂ ਬ੍ਰੇਕਫਾਸਟ ਦੇ ਵਿੱਚ ਉਹ ਖਾ ਸਕਦੇ ਹੋ। ਬਹੁਤ ਹੈਲਦੀ ਆ। ਉਹਨੂੰ ਕਿਵੇਂ ਬਣਾਉਣਾ ਵਾ ਉਹ ਪੂਰੀ ਜਾਣਕਾਰੀ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦਵਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਤੁਸੀਂ ਉਹਦੇ ਵਿੱਚ ਪਾਉਣਾ ਕੀ ਆ। ਸਭ ਤੋਂ ਪਹਿਲਾਂ ਤਾਂ ਦੇਖੋ, ਤੁਸੀਂ ਲੈਣੇ ਆ 30 ਗ੍ਰਾਮ ਤੁਸੀਂ ਓਟਸ ਲੈਣੇ ਆ। 30 ਤੋਂ 50 ਗ੍ਰਾਮ ਤੱਕ ਤੁਸੀਂ ਓਟਸ ਲੈ ਸਕਦੇ ਹੋ। ਵੈਸੇ 30 ਗ੍ਰਾਮ ਓਟਸ ਬਹੁਤ ਨੇ, 30 ਗ੍ਰਾਮ ਤੁਸੀਂ ਓਟਸ ਲੈ ਸਕਦੇ ਹੋ ਹਨਾ। ਮੈਂ ਜਿਹੜੇ ਓਟਸ ਯੂਜ਼ ਕਰਦਾ ਪਿਆ, ਮੈਂ ਸਫੋਲਾ ਦੇ ਇਹ ਜਿਹੜੇ ਓਟਸ ਆ ਜਿਹੜੇ ਮੈਂ ਯੂਜ਼ ਕਰਦਾ ਪਿਆ ਵਾਂ। ਇਹ ਜਿਹੜੇ ਓਟਸ ਨੇ ਜੀ ਜਿਹੜੇ, ਇਹ ਅਨਫਲੇਵਰ ਨੇ ਹਨਾ। ਕਈ ਓਟਸ ਜਿਹੜੇ ਹੁੰਦੇ ਨੇ ਉਹ ਫਲੇਵਰ ਵਾਲੇ ਹੁੰਦੇ ਨੇ, ਤੁਸੀਂ ਉਹ ਨਹੀਂ ਯੂਜ਼ ਕਰਨੇ ਹੈਗੇ, ਤੁਸੀਂ ਅਨਫਲੇਵਰ ਓਟਸ ਹੀ ਤੁਸੀਂ ਯੂਜ਼ ਕਰਨਾ। ਉਸ ਤੋਂ ਬਾਅਦ ਜਿਹੜੇ ਗ੍ਰੀਨ ਵੈਜੀਟੇਬਲ ਆ, ਤੁਸੀਂ ਦੇਖ ਸਕਦੇ ਹੋ ਗ੍ਰੀਨ ਵੈਜੀਟੇਬਲ ਜਿਹੜੇ ਮੈਂ ਪਾਈ ਨੇ। ਇੱਕ ਤੁਸੀਂ ਪਿਆਜ਼ ਲੈਣਾ ਛੋਟਾ ਜਿਹਾ, ਹਾਫ ਮੈਂ ਬਰੀਕ ਬਰੀਕ ਜਿਹੜੀ ਗਾਜਰ ਕੱਟੀ ਆ, ਟਮਾਟਰ ਕੱਟਿਆ ਵਾ, ਮੱਕੀ ਦੇ ਦਾਣੇ ਲਏ ਆ ਜੀ, ਤੇ ਨਾਲ ਮੈਂ ਤਿੰਨ ਚਾਰ ਛੋਟੇ ਛੋਟੇ ਮਸ਼ਰੂਮ ਬਰੀਕ ਬਰੀਕ ਕੱਟਿਆ ਤੇ ਇੱਕ ਮੈਂ ਗ੍ਰੀਨ ਚਿੱਲੀ, ਜਿਹਨੂੰ ਆਪਾਂ ਹਰੀ ਮਿਰਚ ਕਹਿੰਦੇ ਆ, ਉਹ ਕੱਟੀ ਆ ਜੀ। ਤੇ ਨਾਲ ਮੈਂ 50 ਗ੍ਰਾਮ ਜਿਹੜਾ ਪਨੀਰ ਆ, 50 ਗ੍ਰਾਮ ਮੈਂ ਪਨੀਰ ਲਿਆ। ਤੁਸੀਂ ਸੋਇਆ ਪਨੀਰ ਵੀ ਲੈ ਸਕਦੇ ਹੋ, ਦੂਜਾ ਪਨੀਰ ਵੀ ਲੈ ਸਕਦੇ ਹੋ। ਮੈਂ ਸੋਇਆ ਪਨੀਰ ਯੂਜ਼ ਕਰਦਾ ਪਿਆ ਵਾਂ, ਤੁਸੀਂ ਜਿਹੜਾ ਮਰਜ਼ੀ ਪਨੀਰ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ। ਇਹ ਗ੍ਰੀਨ ਵੈਜੀਟੇਬਲ ਹੋ ਗਏ ਤੇ ਨਾਲ ਇਹ ਹੋ ਗਏ ਓਟਸ ਹੋ ਗਏ ਜੀ। ਤੁਸੀਂ ਇਹਦੇ ਵਿੱਚ ਜਿਹੜੇ ਮਰਜ਼ੀ ਗ੍ਰੀਨ ਵੈਜੀਟੇਬਲ ਤੁਸੀਂ ਐਡ ਕਰ ਸਕਦੇ ਹੋ ਜਿਹੜੇ ਤੁਹਾਨੂੰ ਵਧੀਆ ਲੱਗਦੇ, ਜਿਵੇਂ ਬਰੋਕਲੀ ਹੋ ਗਈ, ਗੋਭੀ ਹੋ ਗਈ, ਮਟਰ ਹੋ ਗਏ, ਬੀਨਸ ਹੋ ਗਏ, ਤੁਸੀਂ ਇਦਾਂ ਦੀ ਚੀਜ਼ ਵੀ ਤੁਸੀਂ ਐਡ ਕਰ ਸਕਦੇ ਹੋ। ਹੁਣ ਇਹਨਾਂ ਨੂੰ ਬਣਾਉਣਾ ਕਿਵੇਂ ਆ ਜੀ, ਉਹ ਤੁਹਾਨੂੰ ਮੈਂ ਅੱਗੇ ਦੱਸਦਾ ਜੀ। ਆਓ ਜੀ, ਆਪਾਂ ਚੱਲਦੇ ਹਾਂ ਆਪਾਂ ਚੁੱਲ੍ਹੇ ਵੱਲ। ਸਭ ਤੋਂ ਪਹਿਲਾਂ ਜੀ ਆਪਾਂ ਕੜਾਹੀ ਰੱਖ ਲੈਣੀ ਹੈ। ਕੜਾਹੀ ਰੱਖ ਕੇ ਨਾ ਆਪਾਂ ਇਹਦੇ ਵਿੱਚ 2-3 ਚਮਚ ਆਪਾਂ ਓਲੀਵ ਆਇਲ ਪਾਵਾਂਗੇ। ਮੈਂ ਓਲੀਵ ਆਇਲ ਜਿਹੜਾ ਤੇਲ ਆ, ਮੈਂ ਘਿਓ ਆ, ਉਹ ਯੂਜ਼ ਕਰਦਾ ਪਿਆ ਵਾਂ। ਤੁਸੀਂ ਇਹਦੇ ਵਿੱਚ ਦੇਸੀ ਘਿਓ ਵੀ ਤੁਸੀਂ ਯੂਜ਼ ਕਰ ਸਕਦੇ ਹੋ, ਤੁਸੀਂ ਦੇਸੀ ਘਿਓ ਇਹਦੇ ਵਿੱਚ ਪਾ ਸਕਦੇ ਹੋ ਜੀ। ਤੁਸੀਂ ਇਹਦੇ ਵਿੱਚ ਫਿਰ ਇਸ ਤੋਂ ਬਾਅਦ ਤੁਸੀਂ ਕੀ ਲੈਣਾ, ਤੁਸੀਂ ਥੋੜ੍ਹੇ ਜਿਹੇ ਇਹਦੇ ਵਿੱਚ ਤੁਸੀਂ ਰਾਈ ਪਾ ਦੇਣਾ ਜੀ। ਇਹਦੇ ਵਿੱਚ ਤੁਸੀਂ ਆਪਣੇ ਹਿਸਾਬ ਸਵਾਦ ਮੁਤਾਬਿਕ ਪਾ ਦੇਣਾ। ਥੋੜ੍ਹਾ ਜਿਹਾ ਤੁਸੀਂ ਇਹਦੇ ਵਿੱਚ ਜੀਰਾ ਪਾ ਦੇਣਾ ਜੀ। ਠੀਕ ਹੈ ਜੀ, ਇਹਨੂੰ ਥੋੜ੍ਹਾ ਜਿਹਾ ਆਪਾਂ ਭੁੰਨਣ ਤੱਕ ਇਹਦੀ ਵੇਟ ਕਰਨੀ ਹੈ ਜੀ। ਜਦੋਂ ਇਹ ਹਲਕਾ ਜਿਹਾ ਭੁੰਨਿਆ ਜਾਏਗਾ, ਫਿਰ ਤੁਸੀਂ ਇਹਦੇ ਵਿੱਚ ਹਲਕਾ ਜਿਹਾ ਤੁਸੀਂ ਇਹਦੇ 'ਚ ਪਿਆਜ਼ ਪਾ ਦੇਣਾ ਜੀ। ਇੱਥੇ ਤੁਸੀਂ ਪਿਆਜ਼ ਪਾ ਦੇਣਾ।
ਠੀਕ ਹੈ ਜੀ। ਪਿਆਜ਼ ਨੂੰ ਆਪਾਂ ਥੋੜ੍ਹਾ ਜਿਹਾ ਇਹਦੇ ਭੁੰਨਣ ਤੱਕ ਵੇਟ ਕਰਦੇ ਹਾਂ, ਆਪਾਂ ਇਹਨੂੰ ਥੋੜ੍ਹਾ ਜਿਹਾ ਹਿਲਾਵਾਂਗੇ ਆਪਾਂ। ਜਦੋਂ ਪਿਆਜ਼ ਜੀ ਇੱਦਾਂ ਹਰੇ ਜਿਹੇ ਥੋੜ੍ਹੇ ਥੋੜ੍ਹੇ ਬਰਾਊਨ ਕਲਰ ਦੇ ਹੋ ਜਾਣਗੇ ਨਾ, ਫਿਰ ਤੁਸੀਂ ਇਹਦੇ ਵਿੱਚ ਜਿਹੜੇ ਹੋਰ ਵੈਜੀਟੇਬਲ ਸੀ ਤੁਸੀਂ ਉਹ ਸਾਰੇ ਪਾ ਦੇਣੇ ਆ, ਹੈ ਨਾ। ਇਕੱਲੇ ਪਨੀਰ ਨੂੰ ਛੱਡ ਕੇ ਤੁਸੀਂ ਟਮਾਟਰ ਪਾ ਦੇਣੇ, ਗਾਜਰ ਪਾ ਦੇਣੀ ਆ, ਤੁਸੀਂ ਮਸ਼ਰੂਮ ਪਾ ਦੇਣੇ ਆ, ਅਤੇ ਫਿਰ ਉਸ ਤੋਂ ਬਾਅਦ ਤੁਸੀਂ ਜਿਹੜੀ ਗਰੀਨ ਚਿੱਲੀ ਆ, ਗਰੀਨ ਚਿੱਲੀ ਵੀ ਤੁਸੀਂ ਪਾ ਦੇਣੀ ਆ, ਗਰੀਨ ਚਿੱਲੀ ਪਾ ਦੇਣੀ ਆ। ਫਿਰ ਉਸ ਤੋਂ ਬਾਅਦ ਤੁਸੀਂ ਜਿਹੜੇ ਮੱਕੀ ਦੇ ਦਾਣੇ ਨੇ, ਤੁਸੀਂ ਮੱਕੀ ਦੇ ਦਾਣੇ ਵੀ ਵਿੱਚ ਇੱਦਾਂ ਹੀ ਤੁਸੀਂ ਪਾ ਦੇਣੇ ਆ ਜੀ। ਠੀਕ ਹੈ ਜੀ। ਆਪਾਂ ਸਾਰੇ ਵੈਜੀਟੇਬਲ ਨੇ ਜਿਹੜੇ ਪਾ ਦੇਣੇ ਆ। ਜਿਹੜਾ ਆਪਣਾ ਇਕੱਲਾ ਪਨੀਰ ਆ, ਆਪਣਾ ਪਨੀਰ ਨਹੀਂ ਪਾਉਣਾ ਹੈਗਾ ਆਪਾਂ। ਤੁਸੀਂ ਦੇਖ ਸਕਦੇ ਹੋ, ਆਪਾਂ ਇਕੱਲਾ ਪਨੀਰ ਨਹੀਂ ਪਾਉਣਾ ਹੈਗਾ, ਬਾਕੀ ਸਾਰੇ ਜਿਹੜੇ ਵੈਜੀਟੇਬਲ ਨੇ ਆਪਾਂ ਸਾਰੇ ਉਹ ਪਾ ਕੇ ਇਹਨੂੰ ਹਲਕਾ ਜਿਹਾ ਆਪਾਂ ਇਹਨੂੰ ਸੇਕ ਲਵਾਉਣਾ ਹੈ। ਜਦੋਂ ਇਹ ਥੋੜ੍ਹਾ ਜਿਹਾ ਇਹਨਾਂ ਨੂੰ ਸੇਕਾ ਲੱਗ ਜਾਏਗਾ, ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਪਨੀਰ ਸੀਗਾ, ਇਹਦੇ ਵਿੱਚ ਆਪਾਂ 50 ਗ੍ਰਾਮ ਜਿਹੜਾ ਆਪਣਾ ਪਨੀਰ ਸੀਗਾ, ਆਪਾਂ ਇਹਦੇ ਵਿੱਚ ਪਨੀਰ ਵਗੈਰਾ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ, ਐਡ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਜੀ ਤੁਸੀਂ ਇਹ ਹੁਣ ਆਪਾਂ ਇਹਦੇ ਵਿੱਚ ਪਨੀਰ ਵੀ ਐਡ ਕਰਤਾ। ਹੁਣ ਆਪਾਂ ਇਹਨੂੰ ਥੋੜ੍ਹਾ ਹਲਕਾ ਜਿਹਾ ਹਿਲਾ ਲਾਂਗੇ। ਜਿਹੜਾ ਗੈਸ ਆ ਇਹਨੂੰ ਥੋੜ੍ਹਾ ਜਿਹਾ ਤੁਸੀਂ ਲੋ ਫਲੇਮ ਦੇ ਉੱਤੇ ਕਰ ਲੈਣਾ, ਸਲੋ ਕਰ ਲੈਣਾ। ਫਿਰ ਇਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਜਿਹੜਾ ਨਮਕ ਆ, ਤੁਸੀਂ ਸੇਂਧਾ ਨਮਕ ਪਾ ਦੇਣਾ ਇਹਦੇ ਵਿੱਚ। ਤੁਸੀਂ, ਮੈਂ ਸੇਂਧਾ ਨਮਕ ਯੂਜ਼ ਕਰਦਾ ਪਿਆ ਵਾਂ। ਇਹਦੇ ਵਿੱਚ ਸੇਂਧਾ ਨਮਕ ਤੁਸੀਂ ਆਪਣੇ ਹਿਸਾਬ ਨਾਲ ਤੁਸੀਂ ਪਾ ਦੇਣਾ ਜੀ। ਇਹਦੇ ਵਿੱਚ ਜਿਹੜੀ ਕਾਲੀ ਮਿਰਚ ਆ, ਤੁਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਤੁਸੀਂ ਪਾ ਦੇਣੀ ਹੈ ਜੀ। ਇਹਦੇ ਵਿੱਚ ਕਾਲੀ ਮਿਰਚ ਤੁਸੀਂ ਪਾ ਦੇਣੀ ਆ ਤੇ ਥੋੜ੍ਹੀ ਜਿਹੀ ਤੁਸੀਂ ਹਲਦੀ ਆ ਜਿਹੜੀ, ਇਹਦੇ ਵਿੱਚ ਤੁਸੀਂ ਹਲਦੀ ਵੀ ਇਹਦੇ ਵਿੱਚ ਪਾ ਦੇਣੀ ਹੈ ਜੀ। ਸਾਰਾ ਇਹ ਸਮਾਨ ਪਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਤੁਸੀਂ ਇਹਦੇ ਵਿੱਚ ਹੋਰ ਮਸਾਲੇ ਵੀ ਤੁਸੀਂ ਪਾ ਸਕਦੇ ਹੋ, ਜਿਵੇਂ ਕਿ ਤੁਸੀਂ ਇਹਦੇ ਵਿੱਚ ਗਰਮ ਮਸਾਲਾ ਪਾ ਸਕਦੇ ਹੋ, ਕੋਈ ਹੋਰ ਜਦੋਂ ਵੀ ਤੁਹਾਨੂੰ ਮਸਾਲਾ ਵਧੀਆ ਲੱਗਦਾ ਤੁਸੀਂ ਇਹਦੇ ਵਿੱਚ ਉਹ ਪਾ ਸਕਦੇ ਹੋ। ਇਹਦੇ ਵਿੱਚ ਪਾਉਣ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਇਹਦੇ ਵਿੱਚ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਦੇਣਾ ਇਹਦੇ ਵਿੱਚ, ਕਿਉਂਕਿ ਜਿਹੜਾ ਆਪਾਂ ਮਸਾਲਾ ਪਾਇਆ ਨਾ ਉਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਜਿਹਾ ਹੋ ਜਾਏਗਾ ਜੀ। ਜਿਵੇਂ ਹਲਦੀ ਪਾਈ ਆ ਆਪਾਂ, ਗਰਮ ਮਸਾਲਾ ਪਾਇਆ, ਨਮਕ ਪਾਇਆ ਵਾ, ਉਹ ਸਾਰਾ ਇਹ ਸਾਰੀ ਚੀਜ਼ਾਂ ਇਹ ਐਡਜਸਟ ਕਰ ਲਏ ਆ ਸਾਰੀਆਂ। ਤੁਸੀਂ ਇਹਦੇ ਵਿੱਚ ਇੱਦਾਂ ਪਾ ਕੇ ਰੱਖਣਾ, ਥੋੜ੍ਹੀ ਥੋੜ੍ਹੀ ਜਿਹੀ ਇਹਨੂੰ 1-2 ਮਿੰਟ ਤੱਕ ਤੁਸੀਂ ਇਹਨੂੰ ਇੱਦਾਂ ਉਬਾਲਣਾ ਵਾ। ਹੁਣ ਇਹਦੇ ਵਿੱਚ ਆਪਾਂ 1 ਕੱਪ ਇਹਦੇ ਵਿੱਚ ਪਾਣੀ ਪਾਵਾਂਗੇ ਜੀ। ਹੁਣ ਇਹਦੇ ਵਿੱਚ ਆਪਾਂ 1 ਕੱਪ ਪਾਣੀ ਪਾਤਾ, ਇਹਨੂੰ ਪਾਣੀ ਪਾ ਕੇ ਆਪਾਂ ਰੱਖਾਂਗੇ। ਹੁਣ ਇਹਦੇ ਵਿੱਚ ਜਿਹੜਾ ਸਭ ਤੋਂ ਆਪਣਾ ਮੇਨ ਕੰਮ ਆ, ਜਿਹੜੇ ਆਪਣੇ ਓਟਸ ਸੀਗੇ 30 ਗ੍ਰਾਮ, ਆਪਾਂ 30 ਗ੍ਰਾਮ ਇਹਦੇ ਵਿੱਚ ਆਪਾਂ ਓਟਸ ਪਾ ਦੇਣੇ ਆ ਜੀ। ਆਹ ਦੇਖੋ ਕਿੰਨੀ ਵਧੀਆ ਚੀਜ਼ ਬਣ ਗਈ ਆ। ਹੁਣ ਇਹਨੂੰ ਤੁਸੀਂ ਥੋੜ੍ਹੀ ਦੇਰ ਤੱਕ ਹਿਲਾਉਣਾ ਤੇ ਇਹਨੂੰ 4 ਤੋਂ 5 ਮਿੰਟ ਤੱਕ ਤੁਸੀਂ ਨਾ ਇਹਨੂੰ ਰੱਖਣਾ ਵਾ, ਜਦੋਂ ਤੱਕ ਇਹ ਚੰਗੀ ਤਰ੍ਹਾਂ ਬਣ ਨਹੀਂ ਜਾਂਦਾ ਹੈਗਾ ਜੀ, ਹਨਾ। ਆਹ ਦੇਖ ਸਕਦੇ ਹੋ, ਬਹੁਤ ਸੋਹਣੀ ਚੀਜ਼ ਬਣ ਕੇ ਰੈਡੀ ਹੋ ਗਈ ਆ। ਜਦੋਂ ਇਹ ਬਣ ਜੇਗੀ ਕੰਪਲੀਟ, ਫਿਰ ਮੈਂ ਤੁਹਾਨੂੰ ਦਿਖਾਵਾਂਗਾ ਨਾ। ਇਹਨੂੰ ਤੁਸੀਂ 4 ਤੋਂ 5 ਮਿੰਟ ਤੱਕ ਤੁਸੀਂ ਲੋ ਫਲੇਮ ਦੇ ਉੱਤੇ ਤੁਸੀਂ ਜਾਂ ਫੁੱਲ ਫਲੇਮ ਦੇ ਉੱਤੇ ਤੁਸੀਂ ਇਹਨੂੰ ਰੱਖਣਾ ਵਾ, ਇਹ ਬਣ ਕੇ ਰੈਡੀ ਹੋ ਜਾਏਗਾ। ਬਹੁਤ ਛੇਤੀ ਇਹ ਬਣ ਜਾਂਦਾ ਤੇ ਈਜ਼ੀ ਬਣ ਜਾਂਦਾ ਤੇ ਬਹੁਤ ਹੀ ਜ਼ਿਆਦਾ ਹੈਲਦੀ ਹੈ। ਇਹਦੇ ਨਾਲ ਤੁਹਾਡਾ ਬੋਡੀ weight ਆ ਜਿਹੜਾ ਬਹੁਤ ਤੇਜ਼ੀ ਨਾਲ ਘਟਣਾ ਸ਼ੁਰੂ ਹੋ ਜਾਏਗਾ ਜੀ।
ਹੁਣ ਆਪਾਂ ਇਹਨੂੰ ਢੱਕਣ 5 ਮਿੰਟ ਬਾਅਦ ਦੇਖੋ ਜੀ, ਆਪਣੇ 3-4 ਮਿੰਟ ਹੋ ਗਏ ਆ ਹਨਾ ਮਤਲਬ। ਤੇ ਆਹ ਦੇਖੋ ਕਿੰਨੀ ਸੋਹਣੀ ਚੀਜ਼ ਬਣ ਕੇ ਰੈਡੀ ਹੋ ਗਈ ਹੈ। ਦੇਖੋ ਆਪਣੀ ਹਨਾ ਚੀਜ਼ ਬਹੁਤ ਸੋਹਣੀ ਬਣ ਕੇ ਆਪਣੀ ਰੈਡੀ ਹੋ ਗਈ ਹੈ। ਦੇਖੋ ਹਨਾ, ਬਹੁਤ ਵਧੀਆ ਚੀਜ਼ ਬਣ ਕੇ ਇਹ ਰੈਡੀ ਹੋ ਗਈ ਹੈ, ਦੇਖੋ ਤੁਸੀਂ ਹਨਾ। ਸੋ ਇਹ ਬ੍ਰੇਕਫਾਸਟ ਤੁਸੀਂ ਕਰ ਸਕਦੇ ਹੋ ਹਨਾ, ਇਹਨੂੰ ਤੁਸੀਂ 2-3 ਵਾਰ ਵੀ ਤੁਸੀਂ ਖਾ ਸਕਦੇ ਹੋ। ਬਹੁਤ ਵਧੀਆ ਚੀਜ਼ ਇਹ ਬਣ ਕੇ ਆਪਣੀ ਰੈਡੀ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਆਹ ਤੁਸੀਂ ਦੇਖ ਸਕਦੇ ਹੋ ਜੀ ਆਪਣੇ ਜਿਹੜੇ ਓਟਸ ਰੈਸਪੀ ਹੈ ਨਾ, ਆਪਣੇ ਓਟਸ ਬਣ ਕੇ ਬਹੁਤ ਹੀ ਵਧੀਆ ਇਹ ਰੈਡੀ ਹੋ ਗਏ, ਆਪਣੇ ਓਟਸ ਬਣ ਕੇ ਤਿਆਰ ਹੋ ਗਏ ਆ। ਤੁਸੀਂ ਇਸ ਤਰ੍ਹਾਂ ਓਟਸ ਬਣਾ ਕੇ ਬ੍ਰੇਕਫਾਸਟ ਦੇ ਵਿੱਚ ਤੁਸੀਂ ਖਾ ਸਕਦੇ ਹੋ। ਆਹ ਦੇਖੋ ਜੀ, ਆਪਣੇ ਜਿਹੜੇ ਓਟਸ ਆ ਬਣ ਕੇ ਆਪਣੇ ਰੈਡੀ ਹੋ ਗਏ ਆ ਜੀ। ਆਪਣੇ ਓਟਸ ਇਹ ਬਣ ਕੇ ਆਪਣੇ ਬਿਲਕੁਲ ਰੈਡੀ ਹੋ ਗਏ ਆ ਜੀ। ਇਹ ਆਪਣੇ ਓਟਸ ਬਣ ਕੇ ਰੈਡੀ ਹੋ ਚੁੱਕੇ ਆ। ਇਹ ਤੁਸੀਂ ਓਟਸ ਤੁਸੀਂ ਆਪਣੇ ਘਰ ਦੇ ਵਿੱਚ ਬਣਾ ਕੇ ਤੁਸੀਂ ਜਦੋਂ ਮਰਜ਼ੀ ਤੁਸੀਂ ਇਹ ਓਟਸ ਖਾ ਸਕਦੇ ਹੋ ਜੀ। ਬਹੁਤ ਜ਼ਿਆਦਾ ਵਧੀਆ ਬਣਿਆ ਯਾਰ, ਬਹੁਤ ਹੀ ਜ਼ਿਆਦਾ ਵਧੀਆ। ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਨਾ, ਭਾਰ ਘਟਾਉਣਾ ਚਾਹੁੰਦੇ ਹੋ, ਤਾਂ ਰੋਜ਼ ਮੈਂ ਕਹਿੰਦਾ ਤੁਸੀਂ ਸਵੇਰੇ ਬ੍ਰੇਕਫਾਸਟ ਦੇ ਵਿੱਚ, ਸਵੇਰੇ ਨਾਸ਼ਤੇ ਦੇ ਵਿੱਚ ਇਹ ਤੁਸੀਂ ਓਟਸ ਵਾਲੀ ਰੈਸਪੀ ਬਣਾ ਕੇ ਖਾਣੀ ਸ਼ੁਰੂ ਕਰ ਦਿਓ। ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡਾ ਜਿਹੜਾ ਬੋਡੀ weight ਆ ਨਾ ਬਹੁਤ ਛੇਤੀ ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਇਹਦੇ ਵਿੱਚ ਦੇਖੋ ਨਾ ਤਾਂ ਆਪਾਂ ਫੈਟ ਇਹਦੇ ਵਿੱਚ ਯੂਜ਼ ਕੀਤੀ ਹੈਗੀ, ਨਾ ਇਹਦੇ ਵਿੱਚ ਕਾਰਬੋਹਾਈਡਰੇਟ ਹੈਗੇ, ਇਹਦੇ ਵਿੱਚ ਸਿਰਫ ਪ੍ਰੋਟੀਨ ਹੀ ਆ ਨਾ। ਇਹਦੇ ਵਿੱਚ ਪ੍ਰੋਟੀਨ ਤੇ ਫਾਈਬਰ ਆ। ਜਿਹੜੇ ਆਪਾਂ ਓਟਸ ਲਏ ਸੀ, ਓਟਸ ਦੇ ਵਿੱਚ ਫਾਈਬਰ ਆ, ਤੇ ਜਿਹੜਾ ਆਪਾਂ ਪਨੀਰ ਲਿਆ ਸੀ, ਪਨੀਰ ਦੇ ਵਿੱਚ ਪ੍ਰੋਟੀਨ ਆ, ਤੇ ਜਿਹੜੇ ਆਪਾਂ ਗ੍ਰੀਨ ਵੈਜੀਟੇਬਲ ਜੀ ਆਪਾਂ ਇਹਦੇ ਵਿੱਚ ਐਡ ਕੀਤੇ ਸੀ, ਉਹਦੇ ਵਿੱਚ ਵੀ ਫਾਈਬਰ ਆ। ਫਾਈਬਰ ਨਾਲ ਕੀ ਹੈ ਕਿ ਤੁਹਾਡਾ ਬੋਡੀ weight ਛੇਤੀ ਘਟਦਾ ਵਾ, ਕਿਉਂਕਿ ਜਿਹੜਾ ਫਾਈਬਰ ਆ ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਦਾ, ਜਿਹਦੇ ਨਾਲ ਕਿ ਸਾਡਾ ਜਿਹੜਾ ਬੋਡੀ weight ਆ ਉਹ ਘਟਣਾ ਸ਼ੁਰੂ ਹੋ ਜਾਂਦਾ। ਸੋ ਦੋਸਤੋ, ਮੈਂ ਤਾਂ ਇਹ ਰੈਸਪੀ ਬਣਾ ਕੇ ਖਾਂਦਾ ਹੀ ਰਹਿੰਦਾ ਵਾਂ, ਇਹ ਤੁਸੀਂ ਵੀ ਬਣਾ ਕੇ ਟਰਾਈ ਕਰੋ ਤੇ ਮੈਨੂੰ ਜ਼ਰੂਰ ਦੱਸੋ ਵੀ ਇਹ ਰੈਸਪੀ ਤੁਹਾਡੇ ਕੋਲ ਕਿੱਦਾਂ ਦੀ ਬਣੀ ਆ ਤੇ ਤੁਹਾਡਾ ਬੋਡੀ weight ਘਟਿਆ ਜਾਂ ਨਹੀਂ ਘਟਿਆ। ਹਫ਼ਤੇ ਬਾਅਦ ਦੇਖਣਾ ਤੁਸੀਂ, ਤੁਹਾਨੂੰ ਬਹੁਤ ਜ਼ਿਆਦਾ ਫਰਕ ਪਏਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ, ਮਿਹਨਤ ਵਧੀਆ ਲੱਗੀ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।